ਸੜਕ ਤੇ ਐਡਵਰਟਾਈਜ਼ਮੈਂਟ, ਬੋਰਡ, ਅਖਬਾਰਾਂ ਤੇ, ਟੀਵੀ ਤੇ, ਹਿੰਦੁਸਤਾਨ ਦਾ ਕੋਈ ਏਅਰਪੋਰਟ, ਕੋਈ ਸਟੇਸ਼ਨ, ਕੋਈ ਰਾਜਧਾਨੀ ਇਹੋ ਜਿਹੀ ਨਹੀਂ ਛੱਡੀ ਜਿੱਥੇ ਪੰਜਾਬ ਦੀ ਐਡਵਰਟਾਈਜ਼ਮੈਂਟ ਨਹੀਂ ਹੁੰਦੀ। ਇਹਨਾਂ ਨੇ ਕਿਹਾ ਕਿ ਸੀਨੀਅਰ ਸਿਟੀਜ਼ਨ ਦਾ ਸੈਕੰਡ ਫੇਜ਼ ਅਸੀਂ ਪੰਜਾਬ 'ਚ ਸ਼ੁਰੂ ਕਰ ਦਿਆ। ਸੀਨੀਅਰ ਸਿਟੀਜ਼ਨ ਨੂੰ ਪੈਨਸ਼ਨ ਤਾਂ ਮਿਲਦੀ ਨਹੀਂ ਇੱਕ ਰੁਪਈਆ ਵੀ। ਇਹਨਾਂ ਨੇ ਛੇ ਸੌ ਕਰੋੜ ਰੁਪਏ ਇੰਸ਼ੋਰੈਂਸ ਕੰਪਨੀ ਦਾ ਹੀ ਨਹੀਂ ਦਿਆ। ਚਾਰ ਸਾਲਾਂ ਤੋਂ ਸਕੀਮ ਟੋਟਲੀ ਪੰਜਾਬ 'ਚ ਬੰਦ ਹੋਈ ਹੈ। ਕਿਸੇ ਵੀ ਸੀਨੀਅਰ ਸਿਟੀਜ਼ਨ ਦਾ ਇੱਕ ਰੁਪਈਏ ਦਾ ਇਲਾਜ ਉਹ ਸਕੀਮ ਦੇ ਤਹਿਤ ਨਹੀਂ ਹੋਇਆ। ਪਿਛਲੇ ਸਾਲ ਸੱਤ ਸੌ ਸਤੱਤਰ ਕਰੋੜ ਰੁਪਈਆ ਬਜਟ ਜਿਹੜਾ ਦਸ ਲੱਖ ਰੁਪਈਏ ਦਾ ਇਲਾਜ ਮੁਫਤ ਕਰਿਆ, ਤੇ ਹੁਣ ਭਗਵੰਤ ਮਾਨ ਜੀ ਦੱਸਣਗੇ ਕਿ ਉਹ ਸੱਤ ਲੱਖ ਸੱਤ ਸੌ ਸਤੱਤਰ ਕਰੋੜ ਰੁਪਈਏ ਕਿੱਥੇ ਗਿਆ, ਅੱਠ ਸੌ ਕਰੋੜ ਰੁਪਈਆ। ਸਕੀਮ ਨੂੰ ਲਾਂਚ ਕਰਦੇ ਆ, ਉਸ ਤੋਂ ਬਾਅਦ ਉਹਦਾ ਪ੍ਰਚਾਰ ਕਰਦੇ ਆ, ਪ੍ਰਚਾਰ ਕਰਕੇ ਪੈਸੇ ਕਮਾ ਕੇ ਉਹਨੂੰ ਬੰਦ ਕਰ ਦਿੰਦੇ ਆ। ਬਸ ਆਹੀ ਚਾਰ ਸਾਲਾਂ ਤੋਂ ਚੱਲ ਰਿਹਾ। ਇਹਦੇ 'ਚ ਲਿਖਿਆ ਹੋਇਆ ਉਨੱਤੀ ਹਜ਼ਾਰ ਪਰਚੇ ਹੋਏ ਤੇ ਤਰਤਾਲੀ ਹਜ਼ਾਰ ਦੋ ਸੌ ਛਿਹੱਤਰ ਬੰਦੇ ਜਿਹੜੇ ਅਰੈਸਟ ਕਰੇ। ਤੇ ਪੰਜਾਬ 'ਚ ਟੋਟਲ ਜੇਲ੍ਹਾਂ ਦੀ ਕਪੈਸਿਟੀ ਪਤਾ ਕਿੰਨੀ ਹੈ ਜੀ? ਛੱਬੀ ਹਜ਼ਾਰ। ਛੱਬੀ ਹਜ਼ਾਰ ਤੋਂ ਉੱਪਰ ਕਿਸੇ ਨੂੰ ਪੰਜਾਬ ਦੀ ਜੇਲ੍ਹ 'ਚ ਨਹੀਂ ਰੱਖ ਸਕਦੇ, ਤੇ ਤੁਸੀਂ ਤਰਤਾਲੀ ਹਜ਼ਾਰ ਦੋ ਸੌ ਛਿਹੱਤਰ ਕਿੱਥੇ ਰੱਖ ਲਏ ਜੀ? ਤੋਂ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਬਣੀ ਆ ਤੇ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਜੈਨ ਪੰਜਾਬ ਨੂੰ ਬੁਰੀ ਤਰ੍ਹਾਂ ਲੁੱਟ ਰਹੇ ਆ। ਔਰ ਤੁਸੀਂ ਦੇਖੋ ਵੀ ਹਰ ਸੜਕ ਤੇ ਐਡਵਰਟਾਈਜ਼ਮੈਂਟ, ਬੋਰਡ, ਅਖਬਾਰਾਂ ਤੇ, ਟੀਵੀ ਤੇ, ਹਿੰਦੁਸਤਾਨ ਦਾ ਕੋਈ ਏਅਰਪੋਰਟ, ਕੋਈ ਸਟੇਸ਼ਨ, ਕੋਈ ਰਾਜਧਾਨੀ ਇਹੋ ਜਿਹੀ ਨਹੀਂ ਛੱਡੀ ਜਿੱਥੇ ਪੰਜਾਬ ਦੀ ਐਡਵਰਟਾਈਜ਼ਮੈਂਟ ਨਹੀਂ ਹੁੰਦੀ। ਔਰ ਐਡਵਰਟਾਈਜ਼ਮੈਂਟਾਂ ਵੀ ਟੋਟਲੀ ਫੇਕ। ਅੱਜ ਤੁਸੀਂ ਦੇਖੋ ਵੀ ਇਹਨਾਂ ਨੇ ਕਿਹਾ ਕਿ ਸੀਨੀਅਰ ਸਿਟੀਜ਼ਨ ਦਾ ਸੈਕੰਡ ਫੇਜ਼ ਅਸੀਂ ਪੰਜਾਬ 'ਚ ਸ਼ੁਰੂ ਕਰ ਦਿਆ। ਸੀਨੀਅਰ ਸਿਟੀਜ਼ਨ ਨੂੰ ਪੈਨਸ਼ਨ ਤਾਂ ਮਿਲਦੀ ਨਹੀਂ ਇੱਕ ਰੁਪਈਆ ਵੀ। ਫਿਰ ਜਿਹੜੇ ਸੀਨੀਅਰ ਸਿਟੀਜ਼ਨ ਵਿਚਾਰੇ ਸੜਕ ਤੇ ਨਹੀਂ ਨਿਕਲ ਸਕਦੇ, ਚੈਨ ਸਨੈਚਿੰਗਾਂ, ਲੁੱਟਾਂ ਖਸੁੱਟਾਂ, ਗੈਂਗਵਾਰ, ਪਤਾ ਨਹੀਂ ਕਦ ਕਿਹਦੇ ਗੋਲੀ ਮਾਰਦੇ, ਘਰ ਵੀ ਸੁਰੱਖਿਅਤ ਨਹੀਂ ਹੈ ਸੀਨੀਅਰ ਸਿਟੀਜ਼ਨ। ਇਹ ਸੀਨੀਅਰ ਸਿਟੀਜ਼ਨ ਦੀ ਜਿਹੜੀ ਸੈਕੰਡ ਫੇਜ਼ ਦੀ ਗੱਲ ਕਰਦੇ ਆ। ਪੰਜਾਬ 'ਚ ਆਯੁਸ਼ਮਾਨ ਸਕੀਮ ਜਿਹੜੀ ਚੱਲਦੀ ਸੀ, ਜਿਹਦੇ 'ਚ ਦਸ ਪਰਸੈਂਟ ਪੈਸੇ ਸਟੇਟ ਗਵਰਨਮੈਂਟ ਨੇ ਦੇਣੇ ਹੁੰਦੇ ਤੇ ਔਰ ਨੱਬੇ ਪਰਸੈਂਟ ਪੈਸੇ ਆ ਜਿਹੜੇ ਉਹ ਸੈਂਟਰਲ ਗਵਰਨਮੈਂਟ ਨੇ ਜਾਰੀ ਕਰਨੇ ਹੁੰਦੇ ਤੇ। ਇਹਨਾਂ ਨੇ ਛੇ ਸੌ ਕਰੋੜ ਰੁਪਏ ਇੰਸ਼ੋਰੈਂਸ ਕੰਪਨੀ ਦਾ ਹੀ ਨਹੀਂ ਦਿਆ। ਚਾਰ ਸਾਲਾਂ ਤੋਂ ਸਕੀਮ ਟੋਟਲੀ ਪੰਜਾਬ 'ਚ ਬੰਦ ਹੋਈ ਹੈ। ਕਿਸੇ ਵੀ ਸੀਨੀਅਰ ਸਿਟੀਜ਼ਨ ਦਾ ਇੱਕ ਰੁਪਈਏ ਦਾ ਇਲਾਜ ਉਹ ਸਕੀਮ ਦੇ ਤਹਿਤ ਨਹੀਂ ਹੋਇਆ। ਹੁਣ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਪੂਰੇ ਢੋਲ ਢਮੱਕੇ ਦੇ ਨਾਲ ਜਿਹੜਾ ਹਰ ਰੋਜ਼ ਅਖਬਾਰਾਂ 'ਚ, ਟੀਵੀ ਤੇ ਐਡਾਂ ਆ ਰਹੀਆਂ ਵੀ ਦਸ ਲੱਖ ਰੁਪਏ ਤੱਕ ਦਾ ਇਲਾਜ ਮੁਫਤ। ਪਿਛਲੇ ਸਾਲ ਸੱਤ ਸੌ ਸਤੱਤਰ ਕਰੋੜ ਰੁਪਈਆ ਬਜਟ ਜਿਹੜਾ ਦਸ ਲੱਖ ਰੁਪਏ ਦਾ ਇਲਾਜ ਮੁਫਤ ਕਰਿਆ, ਤੇ ਹੁਣ ਭਗਵੰਤ ਮਾਨ ਜੀ ਦੱਸਣਗੇ ਕਿ ਉਹ ਸੱਤ ਲੱਖ ਸੱਤ ਸੌ ਸਤੱਤਰ ਕਰੋੜ ਰੁਪਏ ਕਿੱਥੇ ਗਿਆ, ਅੱਠ ਸੌ ਕਰੋੜ ਰੁਪਈਆ।
ਇੱਕ ਵੀ ਬਜ਼ੁਰਗ ਦਾ ਜਾਂ ਕਿਸੇ ਦਾ ਇਲਾਜ ਦਸ ਲੱਖ ਰੁਪਏ ਤੱਕ ਦਾ ਅੱਜ ਤੱਕ ਮੁਫਤ ਨਹੀਂ ਹੋਇਆ। ਫਿਰ ਉਹ ਪੈਸੇ ਕਿੱਥੇ ਗਏ? ਪਬਲਿਸਿਟੀ ਤੇ, ਐਡਵਰਟਾਈਜ਼ਮੈਂਟ ਤੇ ਜਾਂ ਕਿੱਥੇ ਲਾਏ ਆ? ਸਿਰਫ ਹਰ ਝੂਠੀ ਜਿਹੜੀ ਸਕੀਮ ਨੂੰ ਲਾਂਚ ਕਰਦੇ ਆ, ਉਸ ਤੋਂ ਬਾਅਦ ਉਹਦਾ ਪ੍ਰਚਾਰ ਕਰਦੇ ਆ, ਪ੍ਰਚਾਰ ਕਰਕੇ ਪੈਸੇ ਕਮਾ ਕੇ ਉਹਨੂੰ ਬੰਦ ਕਰ ਦਿੰਦੇ ਆ। ਬਸ ਆਹੀ ਚਾਰ ਸਾਲਾਂ ਤੋਂ ਚੱਲ ਰਿਹਾ। ਹੁਣ ਯੁੱਧ ਨਸ਼ਿਆਂ ਵਿਰੁੱਧ ਦੀ ਵੀ ਅੱਜ ਐਡ ਆਈ ਵੀ ਸੈਕੰਡ ਪਾਰਟ ਸਟਾਰਟ ਹੋ ਗਿਆ, ਜਿਹਦੇ 'ਚ ਤਰਤਾਲੀ ਹਜ਼ਾਰ ਸੱਤ ਸੌ ਪਚੱਤਰ ਬੰਦੇ ਜਿਹੜੇ ਉਹਨਾਂ ਤੋਂ ਅਰੈਸਟ ਕਰਕੇ ਰੱਖਿਆ ਗਿਆ। ਹੁਣ ਵੀਰੋ, ਪੰਜਾਬ ਦੇ ਅੰਦਰ ਆਹ ਐਡ ਆ ਦੇਖੋ, ਇਹਦੇ 'ਚ ਲਿਖਿਆ ਹੋਇਆ ਉਨੱਤੀ ਹਜ਼ਾਰ ਪਰਚੇ ਹੋਏ ਤੇ ਤਰਤਾਲੀ ਹਜ਼ਾਰ ਦੋ ਸੌ ਛਿਹੱਤਰ ਬੰਦੇ ਜਿਹੜੇ ਅਰੈਸਟ ਕਰੇ। ਤੇ ਪੰਜਾਬ 'ਚ ਟੋਟਲ ਜੇਲ੍ਹਾਂ ਦੀ ਕਪੈਸਿਟੀ ਪਤਾ ਕਿੰਨੀ ਹੈ ਜੀ? ਛੱਬੀ ਹਜ਼ਾਰ। ਛੱਬੀ ਹਜ਼ਾਰ ਤੋਂ ਉੱਪਰ ਕਿਸੇ ਨੂੰ ਪੰਜਾਬ ਦੀ ਜੇਲ੍ਹ 'ਚ ਨਹੀਂ ਰੱਖ ਸਕਦੇ, ਤੇ ਤੁਸੀਂ ਤਰਤਾਲੀ ਹਜ਼ਾਰ ਦੋ ਸੌ ਛਿਹੱਤਰ ਕਿੱਥੇ ਰੱਖ ਲਏ ਜੀ? ਕਿਹੜੀ ਪੰਜਾਬ 'ਚ ਨਵੀਂ ਜੇਲ੍ਹ ਡਿਕਲੇਅਰ ਕਰੀ ਆ? ਕਾਲੇ ਪਾਣੀ ਭੇਜਿਆ ਜਾਂ ਕਿੱਥੇ ਦੀਆਂ ਜੇਲ੍ਹਾਂ 'ਚ ਭੇਜਿਆ? ਸੋ ਮਤਲਬ ਝੂਠ ਬੋਲਣਾ, ਡਰਾਮੇ ਕਰਨੇ, ਪੰਜਾਬੀਆਂ ਨੂੰ ਮੂਰਖ ਬਣਾਉਣਾ। ਘਰ ਘਰ ਨਸ਼ਾ ਵਿਕ ਰਿਹਾ ਹੈਗਾ, ਸੜਕਾਂ ਦੇ ਉੱਤੇ ਬੱਚੇ ਜਿਹੜੇ ਗੇੜੇ ਖਾ ਖਾ ਕੇ ਰੁਲ ਰਹੇ ਆ, ਕੋਈ ਰੁਜ਼ਗਾਰ ਦਾ ਪ੍ਰਬੰਧ ਨਹੀਂ ਹੋਇਆ, ਬੇਰੁਜ਼ਗਾਰੀ ਵੱਧਦੀ ਜਾ ਰਹੀ ਹੈ ਪੰਜਾਬ 'ਚ, ਕਿਸੇ ਨੂੰ ਇੱਕ ਨੂੰ ਵੀ ਨੌਕਰੀ ਨਹੀਂ ਮਿਲੇ। ਪਿੱਛੇ ਐਡ ਦੇਂਗੇ ਵੀ ਵੀਹ ਹਜ਼ਾਰ ਟੀਚਰ ਭਰਤੀ ਕਰਦੇ, ਇੱਕ ਟੀਚਰ ਪੰਜਾਬ 'ਚ ਭਰਤੀ ਨਹੀਂ ਹੋਇਆ। ਸੱਠ ਪਰਸੈਂਟ ਵੈਕੈਂਸੀਆਂ ਜਿਹੜੀ ਟੀਚਰਾਂ ਦੀ ਖਾਲੀ ਪਈਆਂ, ਉਹ ਕਿਸੇ ਦਿਨ ਫੇਰ ਕਰਾਂਗੇ। ਸੋ ਆਹ ਜਿਹੜਾ ਇਸ ਸਰਕਾਰ ਦਾ ਚਿਹਰਾ, ਜਿਹੜਾ ਕੱਲੀ ਪਬਲਿਸਿਟੀ ਐਡਵਰਟਾਈਜ਼ਮੈਂਟ ਆ। ਸੋਲਾਂ ਸੌ ਬੱਸਾਂ ਮੁਕਤਸਰ ਮਾਘੀ ਮੇਲੇ ਤੇ ਜਿਹੜੀ ਰਾਜਸੀ ਕਾਨਫਰੰਸ ਤੇ ਇਹਨਾਂ ਨੇ ਪੰਜਾਬ ਸਰਕਾਰ ਦੀਆਂ ਲਾਈਆਂ। ਜਿਹੜਾ ਟੈਂਟਾਂ ਲਾਉਣ ਵਾਲੇ ਦਿੱਲੀ ਤੋਂ ਆਏ, ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਤਾਂ ਛੇ ਕਰੋੜ ਰੁਪਈਆ ਕੱਲਾ ਟੈਂਟਾਂ ਤੇ ਖਰਚ ਕਰਿਆ, ਫਿਰ ਕਲਾਕਾਰਾਂ ਤੇ, ਫਿਰ ਹੋਰ ਤੇ, ਮਤਲਬ ਪੰਜਾਬ ਨੂੰ ਬਰਬਾਦੀ ਵਾਲੇ ਮੂੰਹ ਵੱਲ ਧੱਕਿਆ ਜਾ ਰਿਹਾ ਹੈ ਇਸ ਸਰਕਾਰ। Thank you.